meghalaya ਦੇ ਜੰਗਲਾਂ ਦੇ ਵਿੱਚ।
ये सिख भाई का बाइक है जो निकल रहा है।
ਚੱਲ ਵੀ ਚੱਲ ਚੱਲ ਚੱਲ। ਆਪਾਂ ਇਸ ਸਮੇਂ meghalaya ਦੇ ਵਿੱਚ ਤੇ ਪੈਟਰੋਲ ਪੰਪ ਦਾ ਮੈਨੇਜਰ ਆਪਾਂ ਨੂੰ ਰਾਤ ਨੂੰ 9:30 ਵਜੇ ਰੋਟੀ ਦੇ ਕੇ ਗਿਆ ਠੰਡ ਦੇ ਵਿੱਚ ਮੋਟਰਸਾਈਕਲ ਤੇ। ਆ ਚੱਪੂ ਵਾਲੀ ਕਿਸ਼ਤੀ ਹੈ ਛੋਟੀ ਚੱਲ ਰਹੀ। ਜਹਾਜ਼ ਹੋ ਗਿਆ ਲੋਡ ਜਹਾਜ਼ ਤੇ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਸਵੇਰ ਦਾ ਸਮਾਂ ਹੋ ਗਿਆ 7:30। ਬੇੜੇ ਰਾਹੀਂ ਪਾਰ ਕਰਾਂਗੇ, ਨਹੀਂ ਤਾਂ 100 ਕਿਲੋਮੀਟਰ ਦਾ ਆਪਾਂ ਨੂੰ ਚੱਕਰ ਪੈਂਦਾ। ਇੱਥੋਂ ਬੇੜਾ ਜਾਂਦਾ ਹੈ ਪਰਲੇ ਬੰਨੇ। ਸਵੇਰੇ ਸਵੇਰੇ ਮੋਟਰਸਾਈਕਲ ਦੇ ਉੱਤੇ ਹਵਾ ਲੱਗਦੀ ਆ। ਆ ਦੇਖੋ ਪ੍ਰੈਕਟਿਸ ਚੱਲ ਰਹੀ। ਵੈਸੇ ਗਰਮੀ ਆ, ਖੜਿਆਂ ਨੂੰ ਗਰਮੀ ਲੱਗਦੀ ਆ, ਮੋਟਰਸਾਈਕਲ ਤੇ ਥੋੜ੍ਹੀ ਥੋੜ੍ਹੀ ਹਵਾ ਲੱਗ ਰਹੀ। ਬ੍ਰਹਮਪੁੱਤਰ ਨਦੀ ਪਾਰ ਕਰਾਂਗੇ ਬੇੜੇ ਰਾਹੀਂ। ਚੱਲ ਵੀ ਚੱਲ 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 ਚੱਲ। ਲਓ ਜੀ, ਨਦੀ ਦੇ ਵਿੱਚ ਆਪਾਂ ਲਾ ਲਿਆ ਮੋਟਰਸਾਈਕਲ। ਜਾਏਗਾ ਫਕੀਰਗੰਜ। ਹਾਂ ਹੈ। ਧੁਬਰੀ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸਿਓਂ ਬੇੜੇ ਚੱਲਦੇ। ਤੇ ਇੱਥੇ ਕੁਛ ਦੁਕਾਨਾਂ ਨੇ। ਤੇ ਇੱਧਰ ਇਹ ਸਰਕਾਰੀ ਬੇੜੇ ਦੀ ਥਾਂ ਵਾ। ਜਿਹੜਾ ਪੋਰਟ ਆ ਉਹ ਸਰਕਾਰੀ ਆ, ਤੇ ਬੇੜਾ ਪ੍ਰਾਈਵੇਟ ਚੱਲਦਾ ਇੱਥੇ। ਤੇ ਇੱਥੋਂ ਪਰਲੇ ਬੰਨੇ ਬ੍ਰਹਮਪੁੱਤਰ ਪਾਰ ਕਰਕੇ ਕਈਆਂ ਥਾਵਾਂ 'ਤੇ ਜਿਹੜੇ ਬੇੜੇ ਜਾਂਦੇ ਆ। ਕੁਛ meghalaya ਵਾਲੀ ਸਾਈਡ ਨੂੰ ਵੀ ਜਾਂਦੇ ਆ, ਕੁਛ ਇੱਧਰ assam ਦੇ ਵਿੱਚ ਵੀ ਰਹਿ ਜਾਂਦੇ। ਹਰ ਅੱਧੇ ਅੱਧੇ ਘੰਟੇ ਬਾਅਦ, ਘੰਟੇ ਬਾਅਦ ਬੇੜਾ ਇੱਥੋਂ ਚੱਲਦਾ। ਇੱਕ ਪੋਰਟ ਇਹ ਆ, ਇੱਕ ਉਹ ਅੱਗੇ ਜਾ ਕੇ ਆ, ਇੱਧਰ ਇਹਨਾਂ ਦੁਕਾਨਾਂ ਦੇ ਪਿਛਲੇ ਬੰਨੇ ਥੋੜ੍ਹਾ ਜਿਹਾ ਅੱਧਾ ਕਿਲੋਮੀਟਰ ਅੱਗੇ ਜਾ ਕੇ। ਉੱਧਰੋਂ ਤੁਸੀਂ ਦੇਖ ਸਕਦੇ ਹੋ, ਉੱਧਰੋਂ ਬੇੜੇ ਜਿਹੜੇ ਉਹ ਦੋ ਨਿਕਲੇ ਨੇ। ਚੱਲ ਵੀ ਚੱਲ ਚੱਲ ਚੱਲ। ਫਕੀਰਗੰਜ।
आप उतरिए, आप उतरिए।
बारी है, उससे नहीं उतरेगा।
उतरिए ना आप,
पकड़ो फिर। हाँ, पंजाब से है, गुरुद्वारा से ही आ रहा हूँ। चल भी।
গাড়ি নিয়ে খার বাল দব গজল সারুল বাচ্চা তগর গাড়ি ভালো।
उधर जाएगा उधर।
আমাদের তো গাই বিয়েছে আমাদের। अरे क्या हो गया? छोड़ तो, छोड़ तो भैया।
কামিনীর পাল্লা পরে হস্তা ধরে মাল বিলায়া, চোরা যুক্তি করে মাল করলো হরণ। ব্যাপার করা না জানিয়া লাভে মূলে সব হারায়া হারায়া করতাছে কান্দন দয়াল গুরুজি কাঁদিয়া রাই কমর জীবন।
ਲਓ ਜੀ, ਆਪਣਾ ਜਹਾਜ਼ ਹੋ ਗਿਆ ਲੋਡ ਜਹਾਜ਼ ਤੇ। ਇਹ ਦੋ ਲੱਗੇ ਹੋਏ ਨੇ, ਦੋਨੇ ਵੱਖਰੇ ਵੱਖਰੇ ਥਾਵਾਂ ਤੇ ਜਾਣੇ। ਅੱਗੇ ਜਗ੍ਹਾ ਘੱਟ, ਬਾਕੀ ਮੋਟਰਸਾਈਕਲ ਇੱਧਰ ਪਿੱਛੇ ਖੜੇ ਕੀਤੇ ਨੇ। ਸਮਾਨ ਸਾਜੋ ਸਮਾਨ ਸਾਰਾ, ਗੰਢੇ ਆਲੂ ਜਾ ਰਹੇ ਨੇ। ਇੱਕ ਹੋਰ ਆ ਗਈ ਹੋਂਡਾ। ਡਬਲ ਡੈਕਰ ਆ, ਥੱਲੇ ਸਵਾਰੀਆਂ ਬਹਿੰਦੀਆਂ ਨੇ। ਥੱਲੇ ਬੰਦ ਹੈ।
चलो सर, चलो सर। पंजाब चला जाएगा।
है?
ये पंजाब चला जाएगा।
ये सब जगह जाएगा, पूरे वर्ल्ड में जाएगा। इस पे।
अच्छा, अब जाना है कहाँ?
अभी जाएंगे फकीरगंज। फकीरगंज।
लेकर जलेश्वर चला जाना।
फकीरगंज से नहीं, जलेश्वर नहीं जाना, फकीरगंज से उधर ऊपर निकलूंगा शिलोंग।
ना, वो जाएगा, लेकिन जलेश्वर होकर आप जाइए, उधर भी आप देख लो।
उधर क्या है जलेश्वर?
फंक्शन चल रहा है।
अच्छा।
हाँ, वो आपको भी पता चल जाएगा ऐसे ऐसे होता है।
हाँ।
बस।
ठीक है, ऐसा कर लेंगे।
जलेश्वर जाना।
ऐसा कर लेंगे।
एक ही रास्ता?
हाँ, एक ही रास्ता है उधर से। हाँ, उधर से कटेगा, उधर से चले जाएंगे।
कहाँ से है?
पंजाब से।
पंजाब से।
हाँ।
ਲੌਕ ਖੁੱਲ੍ਹ ਗਿਆ, ਹੋ ਗਿਆ ਸਟਾਰਟ। ਉਧਰ ਪਰੇ ਇੱਕ ਹੋਰ ਆਣ ਕੇ ਲੱਗ ਗਿਆ। ਇਹ ਸਮਾਨ ਦੀ ਫਟਾਫਟ ਢੋਆ ਢੁਆਈ ਹੋ ਰਹੀ। ਇਹ ਤੁਰ ਪਿਆ ਹੈ। ਪੰਜ ਛੇ ਮੋਟਰਸਾਈਕਲ ਉਹ ਪਿੱਛੇ ਲੱਦੇ ਨੇ, ਮਟਰ, ਆਲੂ, ਗੰਢੇ। ਤੇ ਛੇ ਆਹ ਨੇ, ਚਾਰ, ਇੱਕ ਸਕੂਟਰੀ, ਇੱਕ ਆਪਣੇ ਵਾਲਾ। ਹੋ ਗਿਆ ਜੀ ਇੱਕ। ਇਹਨੂੰ ਵੀ ਰੱਸਾ ਪੈ ਗਿਆ ਜੀ। ਇੱਥੋਂ ਜਾਣ ਨੂੰ ਆਪਾਂ ਨੂੰ ਲੱਗੇਗਾ 2 ਘੰਟੇ ਦਾ ਸਮਾਂ। ਸਭ ਆਪੋ ਆਪਣੀਆਂ ਸੀਟਾਂ ਤੇ ਬੈਠ ਗਏ ਨੇ, ਪਿੱਛੇ ਵੀ ਆਪੋ ਆਪਣੀਆਂ ਸੀਟਾਂ ਤੇ ਬੈਠ ਗਏ। ਇਹ ਗੱਡੀ ਦਾ ਡਰਾਈਵਰ ਪਿਛਲੇ ਬੰਨੇ ਆ। हाँ जी, क्या नाम है आपका? ਅੱਛਾ, ਮੂੰਹ ਲਪੇਟਣਾ ਪੈ ਗਿਆ, ਹਵਾ ਚੱਲ ਰਹੀ ਬਹੁਤ ਜ਼ਿਆਦਾ। ਚੰਗਾ ਟ੍ਰੈਫਿਕ ਹੈ ਬ੍ਰਹਮਪੁੱਤਰ ਦੇ ਵਿੱਚ। ਆਪਾਂ ਹਰ 5-5, 10-10, 15-15 ਮਿੰਟ ਦੇ ਉੱਤੇ ਜਾ ਰਹੀਆਂ ਨੇ ਬੋਟਾਂ। ਕੋਈ ਛੋਟੀ ਹੈ, ਕੋਈ ਵੱਡੀ ਹੈ। ਜਿਹੜੀ ਤੇ ਆਪਾਂ ਜਾ ਰਹੇ ਹਾਂ, ਇਹ ਵੀ ਛੋਟੀ ਆ, 200 ਬੰਦੇ ਵਾਲੀ ਆ। ਇੱਕ ਦੁਪਹਿਰ ਨੂੰ ਚੱਲਦਾ, ਉਹ ਵੱਡਾ ਹੈ, ਉਹਦੇ ਵਿੱਚ 500 ਬੰਦਾ ਜਾਂਦਾ ਇੱਕ ਸਮੇਂ। ਆਹ ਮਸ਼ੀਨ ਨਦੀ ਦੇ ਵਿੱਚ ਰੇਤਾ ਜੇ ਆ ਜਾਵੇ ਤਾਂ ਰੇਤਾ ਇੱਧਰ ਉੱਧਰ ਸਿੱਟਣ ਲਈ। ਆਹ ਚੱਪੂ ਵਾਲੀ ਕਿਸ਼ਤੀ ਹੈ ਛੋਟੀ ਚੱਲ ਰਹੀ। ਇਹ ਮਛੁਆਰੇ ਨੇ। ਇੱਕ ਮਸ਼ੀਨ ਇਹ ਆ, ਇੱਕ ਉਹ ਪਰੇ ਆ, ਕਿਉਂਕਿ ਪਾਣੀ ਦਾ ਜਦੋਂ ਲੈਵਲ ਘੱਟ ਜਾਂਦਾ ਫਿਰ ਰੇਤਾ ਚੱਕ ਕੇ ਪਰਲੇ ਬੰਨੇ ਥੋੜ੍ਹਾ ਜਿਹਾ ਪਰੇ ਨੂੰ ਸਿੱਟ ਦਿੰਦੇ ਨੇ। ਇਸ ਵਕਤ ਬ੍ਰਹਮਪੁੱਤਰ ਨਦੀ ਦੇ ਵਿੱਚ ਵੀ ਪਾਣੀ ਬਹੁਤ ਘੱਟ ਆ। ਆਹ ਰੇਤਾ ਦੇ ਉੱਚੇ ਉੱਚੇ ਢਿੱਗ ਲੱਗੇ ਹੋਏ। ਅੱਜ ਸਵੇਰ ਦਾ ਨਾਸ਼ਤਾ ਵੀ ਆਪਣਾ ਬੋਟ ਦੇ ਵਿੱਚ ਹੀ ਹੋਊ, ਕਿਉਂਕਿ ਉੱਥੋਂ ਥੋੜ੍ਹਾ ਜਿਹਾ ਟਾਈਮ ਦੇ ਨਾਲ ਆ ਗਏ ਸੀ। ਪ੍ਰਸ਼ਾਦੇ ਆਪਾਂ ਨੂੰ ਮਿਲ ਗਏ ਸੀ, ਅਚਾਰ ਆਪਣੇ ਕੋਲ ਹੈਗਾ। ਅੱਖਾਂ ਨਹੀਂ ਖੁੱਲ੍ਹ ਰਹੀਆਂ, ਸਾਹਮਣੇ ਧੁੰਦ ਹੈ, ਹਵਾ ਠੰਡੀ ਠੰਡੀ ਇੰਨੀ ਅੱਖਾਂ ਦੇ ਵਿੱਚ ਵੱਜ ਰਹੀ, ਅੱਖਾਂ ਖੁੱਲ੍ਹ ਨਹੀਂ ਰਹੀਆਂ। ਸ਼ਿਪ ਦੇ ਵਿੱਚ ਪੂਰੀ ਸੁਵਿਧਾ, ਚਾਹ ਨਾਲ ਬ੍ਰੈਡ, ਰਸ, ਇਹ ਬੰਦਾ ਆਪਣਾ ਸਰਵ ਕਰ ਰਿਹਾ ਇੱਥੇ।
ਤੇ 2 ਘੰਟੇ ਹੋ ਗਏ ਆਪਾਂ ਨੂੰ ਚੱਲਿਆਂ। ਤੇ ਵੈਸੇ ਵੀ ਆਪਣਾ ਜਿਹੜਾ 200 ਕਿਲੋਮੀਟਰ ਸਫ਼ਰ ਘੱਟ ਜਾਣਾ। ਜੇ ਮੈਂ ਉੱਪਰ ਦੀ ਆਉਂਦਾ ਗੋਲਪਾੜਾ ਵੱਲ ਦੀ ਤੇ ਤਕਰੀਬਨ ਮੈਨੂੰ 200 ਕਿਲੋਮੀਟਰ ਆਉਣਾ ਪੈਣਾ ਸੀਗਾ। ਅੱਧਾ ਘੰਟਾ ਇੱਥੋਂ ਹੋਰ ਲੱਗੇਗਾ ਤੇ ਆਪਾਂ meghalaya ਦੇ ਵਿੱਚ ਐਂਟਰ ਹੋ ਜਾਂਗੇ assam ਤੋਂ। ਇਹ ਛਾਲ ਮਾਰਨ ਦੀ ਤਿਆਰੀ ਦੇ ਵਿੱਚ ਕਹਿੰਦੇ ਸਾਰਿਆਂ ਨੂੰ ਪਹਿਲਾਂ ਪਹੁੰਚਣਾ। ਇਹ ਸਭ ਲਾਈਨ ਲੱਗ ਗਈ ਹੈ। ਇੱਧਰ ਵੀ ਤਿਆਰੀਆਂ ਹੋ ਰਹੀਆਂ ਨੇ, ਆਊਟਫਿਟ ਚੇਂਜ ਹੋ ਰਹੀਆਂ ਨੇ, ਸਭ ਲਾਈਨ ਲੱਗ ਗਈ। जो इंग्लिश में लिखा वो तो समझ आता है ना, तो वो समझा रहा है कि ये पंजाबी में ऐसा लिखा है।
इस तरफ ज़्यादा है।
इधर ज़्यादा है ना, और किसी तरफ भी चलते होंगे।
जो फुलबाड़ी है, फुलबाड़ी जाता है।
अच्छा, इससे इधर से फुलबाड़ी उधर भी जाते हैं।
हाँ, इस तरफ आपका, इस तरफ लखीमपुर है, जलेश्वर है, इस तरफ भी जाता है।
अच्छा, इधर भी जाता है। ठीक ठीक ठीक। अभी होगी तैयारी ਉਤਰਨ ਦੀ।
हाँ हाँ।
सब फौजा तैयार बर तैयार।
ফার্স্টে মুই নামেন দে।
अब इधर ऑटो भी खड़ा है, उधर ऐसा नहीं था।
वहाँ पर वो टाउन था ना, इसीलिए वहाँ पर ऐसा नहीं है।
हाँ, वहाँ है। हाँ हाँ, अच्छा ये टाउन से बाहर है।
टाउन पे ऐसा नहीं है, ये टाउन से बाहर है। हाँ,
ठीक ठीक ठीक।
ये सिख भाई का बाइक है जो निकाल रहा है।
आयो आयो आयो,
निकालने के लिए बहुत आदमी लग गया है, फिर भी निकाल नहीं पा रहा है।
ए शाबाश,
आखिर फाइनली निकाल ही लिया है।
उठाओ उठाओ उठाओ।
सिख भाई भी पकड़ लिया है।
आ गया आ गया आ गया आ गया आ गया आ गई आ गई। अभी मेरे को ऐसे पकड़ा तो स्टैंड नहीं लगेगा, सीधा करो सीधा, टूट जाएगा टूट जाएगा। अभी छोड़ दो छोड़ दो छोड़ दो, गियर में छोड़ो ना, गियर में। हाँ, क्लच छोड़ो क्लच छोड़ो, रुको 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 रुको। ਹਾਂ, ਲਓ ਵੀ ਆਪਾਂ ਨੂੰ ਲੱਦਣ ਲਾਉਣ ਦਾ ਕਰਕੇ 3 ਘੰਟੇ ਆਪਣੇ ਲੱਗ ਗਏ ਇੱਥੋਂ ਤੱਕ ਆਉਂਦੇ ਆ। ਤੇ ਵੈਸੇ ਰਸਤਾ ਜਿਹੜਾ ਸੀ ਉਹ 4 ਘੰਟੇ ਦਾ ਸੀ। ਤੇ ਇੱਧਰ ਕੱਚਾ ਜੇ 4 ਘੰਟੇ ਤੋਂ ਵੀ ਉੱਪਰ ਲੱਗਦਾ ਸੀ ਟਾਈਮ, ਕਿਉਂਕਿ 200 ਕਿਲੋਮੀਟਰ ਸੀ, ਸੜਕਾਂ ਛੋਟੀਆਂ ਨੇ, ਨਾਲੇ ਤਾਂ ਪੈਸੇ ਬਚੇ ਨਾਲੇ ਟਾਈਮ ਬਚਿਆ। ਬ੍ਰਹਮਪੁੱਤਰ ਦੇ ਆਪਾਂ ਦੂਜੇ ਕਿਨਾਰੇ ਆ ਗਏ। ਇੱਥੋਂ meghalaya 4 ਤੋਂ 5 ਕਿਲੋਮੀਟਰ ਆ। meghalaya ਦੇ ਵਿੱਚ ਹੁਣ ਆਪਾਂ ਐਂਟਰ ਹੋ ਜਾਂਗੇ। ਤੇ ਮੇਰਾ ਆਈਡੀਆ ਹੈ ਕਿ ਆਪਾਂ ਵਾੜੀ ਚੂਰਾ ਜਾ ਕੇ ਉੱਥੇ ਰੁਕੀਏ। ਉੱਥੇ ਬਹੁਤ ਵਧੀਆ ਵਾਟਰਫਾਲ ਨੇ, ਬੜੀ ਵਧੀਆ ਬੜੀ ਸੋਹਣੀ ਥਾਂ ਹੈ। ਇੱਥੋਂ 5 ਘੰਟੇ ਦਾ ਰਸਤਾ ਹੈ।
ਦੇਖਦੇ ਹਾਂ ਕਿਸ ਟਾਈਮ ਪਹੁੰਚਦੇ ਹਾਂ। ਨਾਲ ਹੀ ਬਾਂਸ ਦੀ ਖੇਤੀ ਸ਼ੁਰੂ ਹੋ ਗਈ, ਕਿਉਂਕਿ assam ਦੇ ਵਿੱਚ ਜ਼ਿਆਦਾਤਰ ਸਬਜ਼ੀਆਂ ਵਗੈਰਾ ਲੱਗਦੀਆਂ ਤੇ ਇੱਧਰ meghalaya ਦੇ ਵਿੱਚ ਬਾਂਸ ਦੀ ਖੇਤੀ ਜ਼ਿਆਦਾ ਹੁੰਦੀ ਹੈ। ਸਬਜ਼ੀਆਂ ਵਗੈਰਾ assam ਤੋਂ meghalaya ਆਉਂਦੀਆਂ ਤੇ ਬਾਂਸ ਜਿਹੜਾ ਉਹ ਇੱਥੋਂ ਬ੍ਰਹਮਪੁੱਤਰ ਦੇ ਰਾਹੀਂ assam ਜਾਂਦਾ, ਉੱਥੋਂ ਫਿਰ ਭਾਰਤ ਦੀਆਂ ਵੱਖ-ਵੱਖ ਸਟੇਟਾਂ ਦੇ ਵਿੱਚ ਜਾਂਦਾ। कपड़ा है मेरा, खाने पीने का सामान है। हाँ है, ये कपड़ा तुमने पहना है पंजाब से?
पंजाब।
हाँ। ओए भाई हेलो, क्या कर रहे हो यार?
ऐसा नहीं करना चाहिए। घूमने के लिए आया आप?
हाँ।
अकेला है?
हाँ अकेले।
कितने दिन से आया?
है?
कितने दिन से आया?
50 दिन हो गया।
50 दिन?
हाँ।
हेलो, अच्छा, पूरा india घूम के फिर चला जाओगे।
हम्म।
क्या है? बंदूक नहीं क्या है? ये सुरवल है, एक बार दिखा दो जरा, देखता हूँ।
नहीं, ये नहीं दिखा सकते, ये अलाउ नहीं है, ये अलाउ नहीं है ओपन करना है।
ਇਹ ਇੱਕ ਸੂਆ ਤੇ ਇਹ ਉੱਪਰ ਉਹਦੇ ਪੁਲ, ਇੱਥੋਂ assam ਸ਼ੁਰੂ ਹੋ ਜਾਂਦਾ ਤੇ ਇੱਧਰੋਂ meghalaya ਸ਼ੁਰੂ ਹੋ ਜਾਂਦਾ।
ਗੱਡੀਆਂ ਜੋ ਅਜੇ ਵੀ ਇੱਧਰ ਚੱਲ ਰਹੀਆਂ ਨੇ, ਜਿਨ੍ਹਾਂ ਦੇ ਇੰਜਣ ਮੂਹਰੇ ਹੋਇਆ ਕਰਦੇ ਸੀ ਤੇ ਟਿੱਪਰ ਬਣਾਏ ਹੋਏ ਨੇ। ਅੱਗੇ ਐਲੀਫੈਂਟ ਜ਼ੋਨ ਆ। ਲਓ ਵੀ meghalaya ਦੇ ਵਿੱਚ ਆਪਾਂ ਇਸ ਸਮੇਂ ਘੁੰਮ ਰਹੇ। ਆਪਣੇ ਤਾਂ ਗਾਵਾਂ ਕੁੱਤਿਆਂ ਦਾ ਜ਼ੋਨ ਹੁੰਦਾ, ਇੱਥੇ ਵੱਡੇ ਵੱਡੇ ਜਾਨਵਰ ਨੇ, ਹਾਥੀ ਜ਼ੋਨ। meghalaya ਦੇ ਵਿੱਚ ਝੋਨਾ ਹੁਣ ਵੱਢ ਹੋਇਆ ਕੁਝ ਸਮਾਂ ਪਹਿਲਾਂ ਤੇ ਇੱਧਰ ਪਸ਼ੂ ਇਦਾਂ ਚਾਰੇ ਜਾਂਦੇ ਨੇ ਖੁੱਲੇ ਦੇ ਵਿੱਚ ਹੀ। ਜਿਵੇਂ ਆਪਣੇ ਪੰਜਾਬ ਦੇ ਵਿੱਚ ਕੋਈ 30-35 ਸਾਲ ਪਹਿਲਾਂ ਹੁੰਦਾ ਸੀ, 40 ਸਾਲ ਪਹਿਲਾਂ, ਤੇ ਉਵੇਂ ਇੱਥੇ ਅਜੇ ਪਸ਼ੂ ਜਿਹੜੇ ਆ ਇੱਦਾਂ ਚਾਰੇ ਜਾਂਦੇ ਆ। ਕੁਦਰਤ ਹੈ, ਕਿਆ ਨਜ਼ਾਰਾ ਹੈ। ਕਿਤੇ ਕਿਤੇ ਵਿੱਚ ਝਰਨਿਆਂ ਵਾਲੀਆਂ ਥਾਵਾਂ ਨੇ, ਉੱਥੇ ਖੇਤੀ ਹੁੰਦੀ ਹੈ। ਇਹ ਵਿੱਚ ਥੋੜ੍ਹੀ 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 ਥੋੜ੍ਹੀ।
ਕੁਛ ਸਮਾਂ ਪਹਿਲਾਂ ਇਹਨਾਂ ਨੇ ਝੋਨਾ ਵੱਢਿਆ ਤੇ ਝੋਨਾ ਫਿਰ ਦੁਬਾਰਾ ਲੱਗਾ ਹੋਇਆ। ਮੈਨੂੰ ਲੱਗਦਾ ਇਕੱਲਾ ਇੱਧਰ ਝੋਨਾ ਹੀ ਬੀਜਦੇ ਆ।
ਉੱਪਰ meghalaya ਸ਼ੁਰੂ ਹੋ ਗਿਆ, ਪਹਾੜੀ ਏਰੀਆ ਤੇ ਜੰਗਲੀ ਏਰੀਆ ਸ਼ੁਰੂ ਹੋ ਗਿਆ। ਪਿੱਛੇ ਕਿਤੇ ਰੋਡ assam ਵੱਲ ਚਲੇ ਜਾਂਦਾ ਸੀ, ਕਿਤੇ meghalaya ਵੱਲ ਐਂਟਰ ਹੋ ਜੀਦਾ ਸੀ, ਪਰ ਇੱਥੋਂ ਪ੍ਰੋਪਰ ਜਿਹੜਾ ਤਾਂ ਆਪਾਂ ਪਹਾੜਾਂ ਵੱਲ ਨੂੰ ਚੜਾਂਗੇ।
ਪਿੱਛੇ ਗਰਮੀ ਸੀਗੀ, ਇੱਧਰ ਆਣ ਕੇ ਹੁਣ ਥੋੜ੍ਹਾ ਥੋੜ੍ਹਾ ਮੌਸਮ ਦਾ ਵੀ ਅੱਗੇ ਫਰਕ ਪੈਂਦਾ ਜਾਣਾ। ਆਪਾਂ ਇਸ ਸਮੇਂ meghalaya ਦੇ ਜੰਗਲਾਂ ਦੇ ਵਿੱਚ, ਪਹਾੜੀ ਇਲਾਕਾ ਇਹ ਪੂਰਾ, ਪਹਾੜ ਕੱਟ ਕੱਟ ਕੇ ਸੜਕਾਂ ਬਣੀਆਂ ਹੋਈਆਂ ਨੇ। ਸੱਪ ਵਲੇਵੇਂ ਖਾਂਦੀ ਸੜਕ ਤੇ ਇੱਧਰ ਕੁਦਰਤ ਦਾ ਉਹ ਅਨਮੋਲ ਦ੍ਰਿਸ਼, ਇੱਕ ਪਾਸੇ ਬੱਦਲ ਨੇ ਤੇ ਇੱਕ ਪਾਸੇ ਸੂਰਜ ਚਮਕ ਰਿਹਾ, ਥੱਲੇ ਪਹਾੜੀ ਇਲਾਕਾ, ਕੁਛ ਸੁਪਾਰੀ ਦੀ ਖੇਤੀ ਹੋ ਰਹੀ ਤੇ ਇਹ ਸ਼ੂਈ ਮੂਈ ਦੇ ਬੂਟੇ ਛੋਟੇ ਛੋਟੇ, ਇਹ ਦੇਖੋ ਸੁੰਗੜਦੇ ਜਾਂਦੇ, ਜਦੋਂ ਇਹਨੂੰ ਕੁਛ ਟੱਚ ਹੁੰਦਾ ਉਹ ਪੱਤੇ ਸੁੰਗੜ ਜਾਂਦੇ। ਇੱਧਰ ਗਾਵਾਂ ਚਰ ਰਹੀਆਂ। ਇਹ ਵਾਂਸ ਦਾ ਪੁਰਾਣਾ ਰੁੱਖ ਜਿਹਦੇ ਵਿੱਚੋਂ ਸਮੇਂ-ਸਮੇਂ ਤੇ ਕਟਾਈ ਕਰਕੇ ਤੇ ਸਮੇਂ-ਸਮੇਂ ਤੇ ਨਵੇਂ ਵਾਂਸ ਜਿਹੜੇ ਪਣਪਦੇ ਰਹਿੰਦੇ। ਸਫਾਈ ਪਹਾੜਾਂ ਦੇ ਵਿੱਚ ਬਹੁਤ ਜ਼ਿਆਦਾ, ਕੁਛ ਵੀ ਇੱਥੇ ਖਿਲਰਿਆ ਨਹੀਂ ਮਿਲ ਰਿਹਾ, ਸਿਰਫ ਪੱਤੇ ਹੀ ਪੱਤੇ ਨੇ। ਉਹ ਵਿਚਕਾਰ ਕੁਛ ਮੈਦਾਨੀ ਇਲਾਕਾ ਜਿੱਥੇ ਝੋਨੇ ਦੀ ਫਸਲ ਦੀ ਖੇਤੀ ਹੁੰਦੀ। ਤੇ ਵਧਦੇ ਹਾਂ ਅਗਲੇ ਸਫ਼ਰ ਦੇ ਵੱਲ ਨੂੰ। meghalaya ਦੇ ਵਿੱਚ ਬਹੁਤ ਹੀ ਸੋਹਣੇ ਕੁਦਰਤੀ ਦ੍ਰਿਸ਼ ਨੇ ਤੇ ਕੁਦਰਤ ਨੂੰ ਮਾਣਾਂਗੇ ਅਗਲੇ ਦਿਨਾਂ ਦੇ ਵਿੱਚ ਆਪਾਂ। ਇਹ ਆਪਣੀ ਸਵਾਰੀ ਜਿਹਦੇ ਤੇ ਆਪਾਂ ਪੰਜਾਬ ਤੋਂ ਚੱਲ ਕੇ ਇੱਥੇ ਪਹੁੰਚੇ। ਚੜ੍ਹਾਈ ਆ ਗਈ, ਗੱਡੀਆਂ ਦੀ ਸਪੀਡ ਵੀ ਸਲੋ ਹੋ ਗਈ ਤੇ ਪਹਾੜਾਂ 'ਚ ਏਦਾਂ ਸਬਜ਼ੀ ਜਾਂਦੀ ਉੱਪਰ। हाँ जी, मेरे को जाना है वाड़ी चूड़ा। वाड़ी चोरा।
हाँ?
वाड़ी चोरा।
गाड़ी चोरा बने?
वाड़ी चोरा।
बाड़ी चोरा।
हाँ।
हाँ। Location tranding
Tura नहीं जाना है।
हाँ।
विलियम नगर।
Williamnagar, Chokpot.
ਹਾਂ।
You mean you are going to Chokpot or Williamnagar?
I'm going to Warichura.
Oh,
Yeah, but that is far.
Actually, I'm not seen that place also. Yeah, it's famous, but that time is not a favorable place, favorable time because it's so cold. Maybe you can go, but
But now not enough time.
You can stay at Williamnagar or yeah, you just, yes, it's better you will.
Yeah, Williamnagar is better maybe because there is a 1 hour journey to Williamnagar.
Yeah. No.
Huh?
45 minutes.
45, 47 kilometers. Ah, yeah.
Yeah. Half hour.
<laughs> No, because this is hill area, so I can't I can't drive fast.
But I can travel to Williamnagar in 30 minutes.
Ah, but you are <laughs> living here, so that's why you know every turn, you know whole road, so that's why you.
Yeah. <laughs> You are from Yeah.
I'm from Punjab. 2 ਦਿਨ ਲੱਗਣਗੇ ਸ਼ਿਲਾਂਗ ਜਾਣ ਦੇ ਲਈ। ਬਹੁਤ ਜ਼ਿਆਦਾ ਮੋੜ ਘੇੜ, ਇੱਕਦਮ ਚੜ੍ਹਾਈ ਆ ਜਾਂਦੀ, ਇੱਕਦਮ ਉਤਰਾਈ ਆ ਜਾਂਦੀ। ਅਜੇ ਅੱਗੇ ਜਾ ਕੇ ਜਦੋਂ ਜਿੱਦਾਂ ਜਿੱਦਾਂ ਸ਼ਿਲਾਂਗ ਵੱਲ ਨੂੰ ਵੱਧ ਰਹੇ, ਉੱਦਾਂ ਉੱਦਾਂ ਰਸਤਾ ਜਿਹੜਾ ਉਹ ਖਰਾਬ ਆ ਰਿਹਾ, ਮੋੜ ਘੇੜਾਂ ਦਾ ਪਤਾ ਨਹੀਂ ਲੱਗਦਾ। विलियम नगर किधर है?
नगर यही है।
यही है? आगे मार्केट आ गया?
हाँ।
कितना आगे जाना पड़ेगा?
अभी जल्दी आ जाएगा। वो है।
आ गया? अच्छा, कौन सी कौन सी?
बनाते हो?
हाँ।
यूट्यूब बनाते हो? यूट्यूब बनाते हो?
यूट्यूब? हाँ,
क्या नाम से बताए?
ये नाम से है, ये ऊपर वाला ये ना नहीं।
East, north, north.
No, ये नाम Prabh Singh। हाँ।
मैं सब्सक्राइब कर लूँगा।
ठीक है, thank you very much. चलोगे मेरे साथ घूमने? चलोगे मेरे साथ? चला जाऊं मैं? चला जाऊं? चलो ठीक है फिर, ਚੰਗਾ, ਬਾਏ ਬਾਏ। ਤੇ ਟੈਂਟ ਲਾਉਨੇ ਆਪਾਂ ਇੱਥੇ, ਜਗ੍ਹਾ ਮਿਲ ਗਈ ਆਪਾਂ ਨੂੰ ਪੈਟਰੋਲ ਪੰਪ ਤੇ। ਇੱਥੇ ਅੱਜ ਲਾਉਨੇ ਟੈਂਟ। ਅੱਜ ਜਿੱਦਣ ਦਾ ਮੈਂ ਪਿੰਡੋਂ ਚੱਲਿਆ, ਮੈਂ ਟੈਂਟ ਖੋਲ੍ਹਿਆ ਵੀ ਨਹੀਂ ਅਜੇ ਤੱਕ, ਤੇ ਅੱਜ ਪਹਿਲੇ ਦਿਨ ਲੋੜ ਪਈ ਆ ਟੈਂਟ ਲਾਉਣ ਦੀ। ਤੇ ਹੁਣ ਮੈਨੂੰ ਹਿਸਾਬ ਕਿਤਾਬ ਨਹੀਂ ਪਤਾ ਹੈਗਾ ਲਾਉਣਾ ਕਿਵੇਂ ਆ। ਆਹ ਤਾਂ ਸੀਖਾਂ ਜਿਹੀਆਂ ਵਾਹਵਾ ਲੰਬੀਆਂ ਜਿਹੀਆਂ ਹੋ ਗਈਆਂ ਦੋ।
ਲਓ ਜੀ, ਲੱਗ ਗਈ ਅੱਜ ਪਹਿਲੀ ਵਾਰੀ ਟੈਂਟ ਲਾਇਆ ਜੀ।
ਆਪਾਂ ਇਸ ਸਮੇਂ meghalaya ਦੇ ਵਿੱਚ ਤੇ ਪੈਟਰੋਲ ਪੰਪ ਦਾ ਮੈਨੇਜਰ ਆਪਾਂ ਨੂੰ ਰਾਤ ਨੂੰ 9:30 ਵਜੇ ਰੋਟੀ ਦੇ ਕੇ ਗਿਆ ਠੰਡ ਦੇ ਵਿੱਚ ਮੋਟਰਸਾਈਕਲ ਤੇ। ਗਾਜਰਾਂ ਦੀ ਸਬਜ਼ੀ, ਪ੍ਰਸ਼ਾਦੇ ਤੇ ਉਹ ਡੱਬੇ ਦੇ ਵਿੱਚ ਦੁੱਧ ਹੈ। ਬਈ 9:30 ਵਜੇ ਆਇਆ ਠੰਡ ਦੇ ਵਿੱਚ। ਆਪਾਂ ਇਸ ਸਮੇਂ meghalaya ਦੇ ਵਿੱਚ ਹਾਂ। ਤੇ ਮੈਂ ਬਾਈ ਨੂੰ ਕਿਹਾ ਸੀ, ਮੈਂ ਕਿਹਾ ਯਾਰ ਤੂੰ ਕਿਉਂ ਇੰਨੀ ਖੇਚਲ ਕੀਤੀ? ਬਾਈ 9:30 ਵਜੇ ਰਾਤ ਨੂੰ ਰੋਟੀ ਲੈ ਕੇ ਆਇਆ ਠੰਡ ਦੇ ਵਿੱਚ।
অকুলে নদীর পানি ঢেউ দেখিয়া কাইপা মরি, মনে চাইছে বারে মধুরা।